ਹਾਂਜੀ ਬਾਈ ਜੀ, ਆਹ ਟਰੈਕ ਹੋ ਗਿਆ ਚਾਲੂ ਤੇ ਆਪਾਂ ਹੁਣ ਅੱਜ ਹੋਣੀਆਂ ਕੁੱਤੇ ਤੇ ਘੋੜਿਆਂ ਦੀਆਂ ਦੌੜਾਂ ਤੇ ਟਰੈਕ ਚਾਲੂ ਆ। ਤੇ ਆ ਦੇਖੋ, ਹੋਈ ਜਾਂਦੀ ਤਿਆਰੀ, ਕਰੀ ਜਾਂਦੇ ਆ, ਗੱਡੀਆਂ ਗੁੱਡੀਆਂ ਲਵਾਈ ਜਾਂਦੇ ਆ ਆਸੇ ਪਾਸੇ ਤੇ ਦਿਖਾਵਾਂਗੇ ਤੁਹਾਨੂੰ ਲਾਈਵ। ਤੇ YouTube ਤੇ ਆਪਣੇ ਚੈਨਲ ਤੇ ਵੀ ਜਰੂਰ ਦੇਖਿਓ, Punjabi travel 29 ਤੇ। ਹਾਂਜੀ, ਨਾਲ ਦੀ ਨਾਲ ਜਾਣਕਾਰੀ ਦਿੰਦੇ ਰਵਾਂਗੇ, ਦਿਖਾਵਾਂਗੇ ਤੁਹਾਨੂੰ। ਓਕੇ ਜੀ।
ਆ ਗਿਆ, ਆ ਗਿਆ।
ਆ ਲਓ ਜੀ, ਸ਼ਿਕਾਰ ਕੁੱਤੇ ਆ ਗਏ ਦੌੜਾਂ ਵਾਲੇ, ਆਈ ਜਾਂਦੇ ਆ। ਸਾਊਂਡ ਵਾਲਾ ਵੀ ਆ ਗਿਆ ਤੇ ਕਰਦੇ ਆ ਹੁਣ ਫਿੱਟ।
ਪਤਾ ਨਹੀਂ ਕਿੱਥੇ ਬਿਠਾਉਣਗੇ।
ਇੱਥੇ ਹੀ ਕਹਿਣਾ ਯਾਰ, ਮੈਂ ਕਹਿਣਾ ਇੱਥੇ ਹੀ ਖੜ ਜਾਓ।
ਆਪਦੇ ਹਿਸਾਬ ਨਾਲ ਥੋੜੀ ਯਾਰ, ਉੱਥੇ ਮੁੜ ਕੇ ਇਹਨਾਂ ਨੇ ਕਹਿ
ਦੇਣਾ। ਹੈ ਨਹੀਂ, ਮੈਂ ਤਾਂ ਕਹਿਣਾ।
ਮੈਂ ਤਾਂ ਉਹਦੀ 10 ਵਜੇ ਕਿਹਾ ਸੀ, ਆਪਾਂ ਚੱਲੀਏ। ਆ ਜਾ। ਵੱਡਾ ਕੰਮ ਨਿਬੇੜੀਏ। ਕਿਵੇਂ ਆ ਬਾਈ? ਬਹੁਤ ਵਧੀਆ, ਤੂੰ ਦੱਸ ਕੀ ਹਾਲ ਆ?
ਨੂੰ ਸਭ ਕੇ ਰੱਖੋ ਬਾਈ ਜੀ, ਮੂਹਰੇ ਬਜ਼ੁਰਗ ਕਰਦੇ ਰਾਹ ਖਾਲੀ ਕਰਾ। ਸੋ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਛੇਵੇਂ ਪਾਤਸ਼ਾਹੀ ਨੇ ਜਿੱਥੇ ਬਾਈ ਜੀ ਗੱਤਕਾ ਬਾਜੀ, ਘੋਲ ਨੇਜਾਬਾਜੀ, ਉਹ ਨਜ਼ਾਰਾ ਅੱਜ ਨਗਰ ਢੁੱਡੀਕੇ ਦੇ ਖੇਡ ਮੇਲੇ ਤੇ। ਬਾਈ ਜੀ ਵਿਚਾਲੇ ਨੂੰ ਹੋ ਜਾਓ, ਵਿਚਾਲੇ ਨੂੰ, ਵਿਚਾਲੇ ਨੂੰ ਹੋ ਜਾਓ ਬਾਈ ਜੀ।
ਆਹੋ, ਮੂਹਰੇ ਮੂੰਹ ਨੂੰ ਜਾਂਦੇ ਆ।
ਨਾ, ਨਾ, ਕੋਈ ਨਾ, ਕੋਈ ਨਾ। ਬਾਪੂ, ਤੈਨੂੰ ਨਹੀਂ ਪਰੇ ਨੂੰ ਕਹਿੰਦਾ ਮੈਂ, ਤੂੰ ਤਾਂ ਪਹਿਲਾਂ ਹੀ ਪਰੇ ਨੂੰ ਹੋਣ ਨੂੰ ਫਿਰਦਾ, ਮੈਨੂੰ ਫਰਵਰੀ ਲੰਘਾਉਂਦਾ ਨਹੀਂ ਕਹਿੰਦਾ ਤੂੰ। ਅਪ 39। ਲਾ ਬਾਈ ਜੀ, ਬਾਦਸ਼ਾਹ ਆਉਂਦਾ, ਬਾਦਸ਼ਾਹ, ਸੱਚੇ ਪਾਤਸ਼ਾਹ, ਬਣਾ ਕੇ ਰੱਖੀਂ ਬਾਦਸ਼ਾਹ। ਇਹ ਜਗਪ੍ਰੀਤ ਭੈਣੀ ਵਾਲਾ, ਪੱਖੋਂ ਦੇ ਨਾਲ ਪਿੰਡ ਆ, ਪੰਜਾਬ ਤੋਂ ਸਭ ਤੋਂ ਮਹਿੰਗਾ 14। ਗੱਲ 2014 ਦੇ ਵਿੱਚ ਆ, ਜਦੋਂ 31 ਲੱਖ ਦਾ ਘੋੜਾ ਇਹਨਾਂ ਨੇ ਵੇਚਿਆ ਸੀ, ਸਰਕਾਰੀ ਫੀਸ ਲੱਗੀ ਸੀ, ਸੋਨੂ ਪਲੈਨ ਵਾਲੇ ਨੇ ਖਰੀਦਿਆ ਸੀ। ਬਾਦਸ਼ਾਹ ਆਉਂਦਾ ਦੇਖਦੇ ਆ। ਅਪ 37 ਸੈਕਿੰਡ ਹੋਣੇ ਆ ਜਿਹੜੇ ਦੋ ਤਿੰਨ ਘੋੜੇ ਲੈ ਜਾਓਗੇ।
ਟਰੈਕ ਖਾਲੀ ਕਰਾ ਦਿਓ।
ਬਸ ਸਖਤੀ ਕੀ ਆ ਜੀ, ਸਤਿ ਸ੍ਰੀ ਅਕਾਲ ਆ ਬਸ। ਅੱਜ ਬਾਅਦ ਤਿੰਨ ਘੋੜੇ ਕੁੱਲ ਹੋਰ ਆ। ਇਹ ਬਾਈ ਜੀ ਕਢਾਣੀ ਵਾਲੇ ਤੇ ਕਲਾਹੇ ਵਾਲੇ 13 ਤਰੀਕ ਨੂੰ ਕਢਾਣੀ ਦੇ ਵਿੱਚ ਆ। ਇਹ ਟਰੈਕ ਖਾਲੀ ਕਰ ਦਿਓ, ਟਰੈਕ ਖਾਲੀ ਕਰ ਦਿਓ, ਪਾਸੇ ਹੋ।
ਬਾਈ ਪਾਸੇ ਹੋ ਜਾ ਬਾਈ, ਛੱਡ ਦੇ, ਪਾਸੇ ਹੋ।
40 ਸੈਕਿੰਡ। ਬਿਮਾਰੀਆਂ ਵੀ ਖੂਨ ਚ ਆਉਣ ਲੱਗ ਗਈਆਂ ਤੇ ਉਧਰੋਂ ਹੁਣ ਦੇਖਦੇ ਆ ਵੀ ਗੱਲ ਕਿੱਥੇ ਜੁੜਦੀ ਆ। ਤੇ ਸ਼ਿਕਾਰੀ ਕੁੱਤੇ ਵਾਲੇ ਵੀਰ ਆਪਣੀ ਤਿਆਰੀ ਚ ਲੱਗ ਗਏ। ਕੁੱਲ ਚਾਰ ਘੋੜੇ ਆ, ਚਾਰਾਂ ਘੋੜਿਆਂ ਤੋਂ ਬਾਅਦ ਬਾਈ ਜੀ ਸ਼ਿਕਾਰੀ ਕੁੱਤਿਆਂ ਦੀ ਦੌੜ ਹੋਊ। ਬਾਸੀ ਵੀਰ, ਮੰਨੇ ਵੀਰ, ਕਰ ਲਓ ਆਪਣੀਆਂ ਤਿਆਰੀਆਂ ਤੁਸੀਂ ਤੇ ਇਹ ਤੋਂ ਬਾਅਦ ਐਂਟਰੀ ਬਿਲਕੁਲ ਬੰਦ ਆ ਸ਼ਿਕਾਰੀ ਕੁੱਤਿਆਂ ਦੀ। ਮੁਕਾਬਲਾ ਕੌਣ ਆਉਂਦਾ ਹੈ ਬਾਈ ਜੀ? ਨੁਕਰਾ ਆਉਂਦਾ, ਨੁਕਰਾ। ਅਰਸ਼ੀ ਹੋਣੀ ਕਹਾੜ ਵਾਲਿਆਂ ਦਾ, ਜਬਰ ਸਿੰਘ ਗਰੇਵਾਲ ਧੂੜਕੋਟ ਵਾਲਿਆਂ ਦਾ।
ਲਾਈਨ ਦੇ ਪਰੇ ਹੋ ਜੀ।
ਸੋ ਦੇਖਦੇ ਹਾਂ ਬਾਈ ਜੀ, ਚੋਟੀ ਦਾ ਘੋੜਾ, 37 ਸੈਕਿੰਡ 50 ਪੁਆਇੰਟ ਦਾ। ਪਿਛਲੇ 2 ਸਾਲਾਂ ਤੋਂ ਬਾਅਦ ਇੰਨੀ ਵਾਟ ਕਿਤੇ ਆਈ ਆ, ਨਹੀਂ ਤਾਂ 24, 25, 26, 27, 28, 29 ਤੱਕ ਹੀ ਸਮਾਂ ਲੱਗਦਾ ਸੀ। ਅੱਜ 37 37 ਰਲਦੀ ਆ। ਢੁੱਡੀ ਗਿਆਂ ਨੇ ਪੱਟਾਂ 'ਚ ਘੁੱਗੀਆਂ ਪਵਾਤੀਆਂ। 40 ਸੈਕਿੰਡ।
ਇਹ ਆ ਜੀ ਬਿੱਕਰ ਸਿੰਘ।
ਇਹ ਜਲੰਧਰ ਕੋਲੇ ਆ ਬਾਈ ਜੀ, ਕਪੂਰਥਲਾ ਰੋਡ ਤੇ ਪਿੰਡ ਆ ਸੰਗਲ ਸੋਹਲ। ਇਹ ਬਿੱਕਰ ਆ, ਅੱਜ ਪਹਿਲੇ ਦਿਨ ਘੋੜਾ ਭੱਜਣ ਆਇਆ ਇਹ ਬਿੱਕਰ ਹੋਣਾਂ ਦਾ, ਸੰਗਲ ਸੋਹਲ ਵਾਲਿਆਂ ਦਾ। ਸੋ ਦੇਖਦੇ ਆ ਮੁਕਾਬਲਾ, ਟੱਕਰ ਬਾਦਸ਼ਾਹ ਦੇ ਨਾਲ ਆ। ਜਗਪ੍ਰੀਤ ਸਰਪੰਚ ਸਾਹਿਬ ਦਾ ਫੋਨ ਆਇਆ, ਬਾਈ ਮਕਾਨ ਹੋਣੀ ਕਹਿੰਦੇ ਵੀ ਮੁੰਡੇ ਨੂੰ ਉਹਨੂੰ ਮਿਲ ਕੇ ਜ਼ਰੂਰ ਜਾਇਓ। ਸੋ ਜੱਸੀ ਵੀਰਾ, ਜੱਸੀ ਵੀਰ ਨੰਗਲ ਕਲਾਂ, ਉਧਰੋਂ ਸ਼ੀਰਾ ਪਠਾਨ ਬਾਬਾ ਆਇਆ ਹੋਇਆ ਆ। ਮਿਲਣਾ ਮਕਾਨ।
ਪਿੱਛੇ ਹੋਈ ਬਾਈ ਲਾਈਨ ਤੋਂ, ਲਾਈਨ ਤੋਂ।
ਅਪ 44 ਸੈਕਿੰਡ। ਸੋ ਦੇਖਦੇ ਹਾਂ ਅੱਜ ਮੁਕਾਬਲਾ ਕਿੱਥੇ ਜੁੜਦਾ ਵਾ।
ਪਰਮਿੰਦਰ ਸਿੰਘ ਨੂੰ ਬੁਲਾ ਲਿਓ ਇੱਥੇ, ਉਹਨਾਂ ਨੇ ਇਨਾਮ ਦੇਣੇ ਘੋੜਿਆਂ ਦੇ। ਆਵੇ ਸਪੀਕਰ ਤੇ ਕਹਿੰਦਾ।
ਬਾਬਾ ਜੀ, ਬਾਬਾ ਪਰਮਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਜੀ।
ਆਹੋ, ਇੱਥੇ ਲਿਆਏ ਨਹੀਂ ਤੁਸੀਂ?
ਓਏ ਅੱਛਾ, ਚੰਨੀ ਪਾਸੇ ਲਾਈਨ ਤੋਂ। ਇਹ ਕਿਹੜਾ ਘੋੜਾ ਆ ਰਿਹਾ? ਹੈਪੀ ਵਾਲਾ, ਹੈਪੀ ਝੱਜ।
37।
ਹੋ ਜਾਓ ਖਾਲੀ, ਟਰੈਕ ਖਾਲੀ ਕਰ ਦਿਓ ਵੀਰੇ, ਟਰੈਕ ਖਾਲੀ ਕਰ ਦਿਓ, ਹੋ ਜਾਓ ਪਾਸੇ ਨੂੰ, ਘੋੜਾ ਡਰਦਾ ਵਾ, ਹੋ ਜਾਓ ਪਾਸੇ ਨੂੰ।
ਪਾਸੇ ਹੋ ਜਾਓ ਇੱਥੋਂ ਮੂਹਰੇ। ਇਹ ਆ ਜਵਰਾਜ ਫਰੌੜ ਦੀ।
ਇਹ ਜਵਰਾਜ ਸਿੰਘ ਜੀ ਫਰੌੜ, ਜਿੱਥੇ ਵੀਰੋ ਹਿੰਦੁਸਤਾਨ ਲਈ ਮਿਲਖਾ ਸਿੰਘ ਨੇ ਐਥਲੈਟਿਕ ਦੇ ਵਿੱਚ ਹਿੰਦੁਸਤਾਨ ਦਾ ਨਾਮ ਕੀਤਾ ਤੇ ਇਹ ਘੋੜੇ ਦਾ ਨਾਮ ਵੀ ਮਿਲਖਾ ਵਾ। ਜਵਰਾਜ ਫਰੌੜ, ਗੁਰੀ ਬਰਵਾਲੀ, ਜੀਤਾ ਫਰੌੜ ਵਾਲਾ ਅਮਰੀਕਾ 'ਚ ਰਹਿੰਦਾ ਤੇ ਜਟਾਣੇ ਪਿੰਡ ਦਾ ਭੱਟੀ ਆ ਸਵਾਰ ਉੱਤੇ। ਭੱਟੀ ਨਹੀਂ ਬਾਈ ਜੀ, ਸਵਾਰ ਇਹ ਤਾਂ ਬੰਦਾ। 45 ਨੂੰ ਆ, ਜਿਹਦਾ ਵੀ ਛੇਵਾਂ ਘੋੜੇ ਦਾ ਨੰਬਰ ਬਣੂਗਾ, ਉਹਨੂੰ ਹੁਣ 500 ਪਿੰਡ ਵੱਲੋਂ ਆ ਤੇ 1000 ਰੁਪਈਆ ਇਹਨਾਂ ਵੱਲੋਂ ਆ ਤੇ ਇਹਨਾਂ ਦਾ ਤੀਜਾ ਨੰਬਰ ਬਣਿਆ ਵਾ।
ਮੇਰੇ ਕੋਲੇ ਆ।
ਲੈ ਲੈ।
ਹੈਲੋ, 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 ਹਾਂਜੀ ਬਾਈ ਜੀ, ਜਿਹੜੇ ਉਹ ਕੁੱਤੇ ਮੋਟਰ ਤੇ ਬੈਠੇ ਨੇ ਜੀ।
ਟਰੈਕ ਇੱਥੇ ਕਰਨਾ ਨਾ ਕੁੱਤੇ ਨੇ।
ਇੱਥੇ ਕਰਨਾ।
ਕੇਲੇ ਵਾਲੀ ਮੋਟਰ ਤੇ ਬੈਠੇ ਆ ਜੀ, ਉਹ ਜਾਨਵਰ ਇੱਧਰ ਲਿਆਓ ਜੀ।
ਉਹ ਤੁਸੀਂ ਤਾਂ ਪਿੱਛੇ ਹੋ ਜਾਓ ਯਾਰ, ਜਾਂ ਉਧਰਲੇ ਪਾਸੇ ਜਾਂ ਇੱਧਰ ਹੋ ਜਾਓ। ਆਗੇ ਜਾਣ ਦੋ।
ਕਾਲੇ ਹੀ ਆਉਂਦੇ ਆ ਵੇ। ਇਹ ਤੇ ਚਿੱਟਾ ਤਾਂ ਬਰਾਬਰ ਨਹੀਂ, ਕਾਲਾ ਹੀ ਆ, ਕਾਲਾ, ਕਾਲਾ ਹੀ ਆ।
ਭਾਈ ਜਾਨਾ, ਖਾੜੀ ਤੋਂ ਕਿੱਥੇ ਆ ਗਏ ਤੁਸੀਂ ਅੱਗੇ? ਉਧਰੋਂ ਨਵੀਂ ਗਏ ਆ ਯਾਰ, ਤੁਸੀਂ ਤਾਂ ਕਮਾਲ ਹੀ ਕਰਤੀ।
ਆ ਗਏ ਬਾਈ, ਪਿੱਛੇ ਹੋ ਜਾਓ ਮਾੜਾ ਜਿਹਾ।
ਭਾਈ ਮਗਰ ਨੂੰ ਰਹੋ, ਮਗਰ ਨੂੰ, ਅੱਗੇ ਨਾ ਜਾਓ।
ਚਿੱਟਾ ਤੁਹਾਡਾ ਸਫੈਦ ਜੇਤੂ ਹੈ ਜੀ।
ਬੰਦੇ ਖੜੇ ਆਪਣੇ ਪਿੱਛੇ ਹੋ ਜਾਓ, ਉੱਧਰਲੇ ਪਾਸੇ ਚਲੇ ਜਾਓ।
ਮਾੜਾ ਕਹੀਂ ਬਾਈ ਉਹਨਾਂ ਨੂੰ ਪਿੱਛੇ ਹੋਣ ਨੂੰ।
ਬਾਈ ਜੀ, ਜਿੱਥੇ ਅੱਗੇ ਕੁੱਤੇ ਰੁਕਦੇ ਆ ਜੀ।
ਇਹ ਕੱਲੇ ਹੀ ਆ, ਇਹ ਦੋ ਕੱਲੇ ਹੀ ਆਉਣੇ ਹੁਣ, ਕੱਲਾ ਹੀ ਆ ਬਾਈ।
ਬਾਈ ਮਰ
ਉਹ ਬਾਈ ਯਾਰ, ਕਿੱਥੇ ਚਲੇ ਗਏ ਉਹ ਟਰੈਕ ਦੇ ਵਿੱਚ?
ਓ ਬਾਈ, ਪਿੱਛੇ ਨੂੰ ਹੋ ਜਾ।
ਕਾਲਾ ਬਣ ਗਿਆ, ਕਾਲਾ ਬਣ ਗਿਆ।
ਕਾਲਾ ਵਧ ਗਿਆ। ਲਾਲ ਪਟਾ ਜੇਤੂ। ਓਏ ਆ ਇੱਧਰ ਆਉਂਦੇ ਪਿੰਡ ਦੇ। ਲਾਲ ਪਟਾ ਜੇਤੂ। ਛੱਟ, ਛੱਟ, ਛੱਟ। ਚਿੱਟਾ ਪਟਾ।
ਆ ਗਏ ਜਾਨਵਰ।
ਆ ਗਏ ਜਾਨਵਰ। ਸਫੈਦ ਜੇਤੂ ਹੈ ਜੀ ਰਾਜੂ।
ਬੜਾ ਲਾਲ ਜੇਤੂ ਹੈ ਜੀ ਗੁਰਪਿੰਦਰ ਗਿੱਲ, ਰਵਿੰਦਰ ਸਿੱਧੂ ਬਾਬਾ।
ਨਹੀਂ, ਪੱਪੇ ਨੂੰ ਫੋਨ ਲਾ ਦੋ।
ਪੱਪੇ ਦਾ ਨੰਬਰ ਹੈਗਾ?
ਲਾ। ਜਵਾਬ ਚਾਹੀ ਭੇਜ ਦੇ। ਜਵਾਬ ਦੇ ਤਾਂ ਉਹ ਕਹਿੰਦੇ ਹੈ ਨਹੀਂ ਸਾਡਾ ਜਵਾਬਦਾਰੀ ਨਹੀਂ ਸਾਡੀ ਚਾਹ ਰੋਟੀ ਦੀ। ਟਰੈਕਟਰ ਖੜਾ ਉੱਥੇ।
ਪਾਣੀ ਲੈ ਕੇ ਆ।
ਰੋਟੀ ਨੂੰ ਨਾ ਰੋਟੀ ਪਹੁੰਚੀ, ਰੋਟੀ ਨੂੰ ਟਰੈਕਟਰ ਗਿਆ ਹੋਇਆ ਜਿੱਦਾਂ 3 ਵਜੇ ਦਾ।
ਉਹ ਬਾਈ, ਚਾਹ ਤਾਂ ਭੇਜ ਦੋ ਯਾਰ।
ਨਾ ਰੋਟੀ ਭੇਜੀ ਆ।
ਟਰੈਕਟਰ ਉੱਥੇ ਭੇਜਿਆ ਹੋਇਆ ਬਾਈ।
ਉਹ ਕਹਿੰਦੇ ਸਾਡੀ ਜਵਾਬਦਾਰੀ ਨਹੀਂ।
ਉਹ ਖੜ ਜਾ ਬਾਈ, ਖੜ ਜਾ ਬਾਈ। ਲਾਲ। ਹਾਂ, ਬੜੇ ਮਾੜਾ ਪਿੱਛੇ ਨੂੰ ਹੋ ਜਾ। ਆ ਬਾਈ, ਪਿੱਛੇ ਨੂੰ ਹੋ ਜਾ।
ਢੁੱਡੀਕੇ ਪਿੰਡ ਨੂੰ ਅਤੇ ਇਸ ਇਲਾਕੇ ਨੂੰ, ਇਸ ਗ੍ਰਾਮ ਪੰਚਾਇਤ ਅਤੇ ਸਰਪੰਚ ਦਰਸ਼ਪ੍ਰੀਤ ਸਿੰਘ ਢੁੱਡੀਕੇ ਜੋ ਇੰਨਾ ਵੱਡਾ ਉਪਰਾਲਾ ਕਰ ਰਹੇ ਨੇ, ਬਹੁਤ ਵੱਡੀ ਦੇਣ ਹੈ ਇਸ ਇਲਾਕੇ ਦੇ ਵਿੱਚ। ਸੋ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਇਹ ਮੇਲਾ ਢੁੱਡੀਕੇ ਨਗਰ ਦੇ ਵਿੱਚ, ਜਿੱਥੇ ਬੜੀ ਦੂਰੋਂ ਦੂਰੋਂ ਆ ਕੇ ਘੋੜਿਆਂ ਦੀਆਂ ਦੌੜਾਂ, ਬੈਲਾਂ ਦੀਆਂ ਦੌੜਾਂ ਤੇ ਨਾਲ ਹੀ ਅੱਜ ਕੁੱਤਿਆਂ ਦੀਆਂ ਦੌੜਾਂ ਹੋ ਰਹੀਆਂ ਨੇ, ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚੋਂ ਵੀਰ ਆਪੋ ਆਪਣੇ ਕੁੱਤੇ ਲੈ ਕੇ ਪਹੁੰਚਦੇ, ਉਹਨਾਂ ਦੀਆਂ ਦੌੜਾਂ ਹੁੰਦੀਆਂ ਤੇ ਦਰਸ਼ਕ ਵੀਰ ਦੇਖ ਕੇ ਖੁਸ਼ ਹੁੰਦੇ ਆ। ਬਹੁਤ ਸੋਹਣਾ ਉਪਰਾਲਾ। ਸੋ ਜਿੰਨੇ ਸਹਿਯੋਗੀ ਸੱਜਣਾਂ ਨੇ ਇੱਥੇ ਪਹੁੰਚ ਕੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਭਨਾਂ ਨੇ ਹਾਜ਼ਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂਜੀ, ਹੁਣ ਆਪਣਾ ਫਾਈਨਲ ਮੈਚ ਦੀ ਤਿਆਰੀ ਆ ਤੇ ਬਾਕੀ ਸਰਪੰਚ ਸਾਹਿਬ ਵੀ ਆਪਣੇ ਇੱਥੇ ਪਹੁੰਚਣ ਵਾਲੇ ਹੀ ਆ। ਤੇ ਚੰਨੀ ਬਾਈ ਹੋਣਾਂ ਦਾ, ਜੋਤੀ ਬਾਈ ਹੋਣਾਂ ਦਾ, ਫੌਜੀ ਸਾਹਿਬ ਦਾ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਨਿਰਵਿਘਨ ਸੇਵਾ ਕੀਤੀ ਆ। ਸਪੀਕਰ ਵਾਲੇ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਈ ਪੱਪੂ ਹੋਰ, ਅਰਸ਼ ਗਿੱਲ ਸੱਠ ਵਾਲੇ, ਜੋ ਹੋਰ ਵੀ ਮੇਰੇ ਵੀਰ ਭਰਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਇੱਥੇ ਪਹੁੰਚਣ ਲਈ। ਬਾਕੀ ਸਰਪੰਚ ਸਾਹਿਬ ਆਪਣੇ ਪਹੁੰਚਣ ਵਾਲੇ ਆ, 1-2 ਮਿੰਟ ਦੀ ਉਹ ਆ ਕੇ ਇਨਾਮਾਂ ਦੀ ਵੰਡ ਕਰਨਗੇ।
ਲਿਆਓ ਜੀ, ਲਿਆਓ। ਲੈ ਕਰਾ ਵਾਹਿਗੁਰੂ।
ਆ ਗਈ ਭਾਈ।
ਆਵੇ ਆਵੇ ਪਰਿਵਾਰ ਦੀ ਸੇਵਾ ਰਾਜੂ ਭੰਗੜ ਪਾਲਣ ਆਸਟ੍ਰੇਲੀਆ, ਸਾਧੂ ਰਾਮ ਹੰਟਰ ਦਾ ਬੱਕਰਾ ਕੁੱਤਾ ਬਲੈਕ ਹੰਟਰ ਕਾਲਾ ਜੀ।
ਇੰਨੇ ਲੋਟ ਨਹੀਂ ਆਉਣੇ, ਖਿੱਚ ਕੇ ਉਹਨੂੰ ਫੰਡ ਕਰ ਦਿੰਦੇ।
ਹੈਲੋ, ਜਿਹੜੇ ਇਨਾਮ ਵੰਡਣੇ ਆ ਤੇ ਆਪਣੇ
ਇੰਨੇ ਦਾ ਕੈਮਰੇ ਹੋਰ ਕੀ ਚਾਹੀਦਾ?
ਸਾਰੇ ਭਰਾ।
ਉਹ ਵੀ ਸਾਰੇ ਆਈਫੋਨ।
ਨੰਬਰ ਤੇ ਆਈ ਕਿਹੜਾ?
ਚਾਰ ਚਾਰ ਆਈਫੋਨ, ਪੰਜ ਪੰਜ।
ਪੰਜਵੀਂ ਪੋਜੀਸ਼ਨ ਸੁੱਖਾ ਯੂਕੇ, ਲੱਕੀ ਗੋਇਲ ਹੈਪੀ ਕੈਨੇਡਾ, ਰਾਜਵੀਰ ਬਬਲੂ ਦਾ ਕੁੱਤਾ।
ਪੰਜਵਾਂ ਪ੍ਰਾਈਜ਼।
ਸੁੱਖਾ ਯੂਕੇ, ਲੱਕੀ ਗੋਇਲ ਹੈਪੀ ਕੈਨੇਡਾ, ਰਾਜਵੀਰ ਬਬਲੂ ਦਾ ਕੁੱਤਾ ਸਮਾਨ ਕੋਟਾ ਜੀ।
ਰਾਜਵੀਰ ਭਰਾ ਆਪਣਾ ਵੀਰੇ।
ਆ ਦੇਖੋ, ਇੰਟਰੋ ਕਰ ਦਿੰਦਾ।
ਬਾਈ ਐਸ ਲੋਟ ਹੋ ਜਾਓ, ਖੁੱਲੇ ਹੋ ਜਾਓ, ਘੇਰਾ ਖੁੱਲਾ ਕਰ ਲਓ, ਇਕੱਠੇ ਨਾ ਹੋ ਜਾਇਆ ਕਰੋ।
ਬਾਬਾ ਜੀ, ਮਾੜਾ ਜਗ੍ਹਾ ਬਣਾਈ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੌਥੀ ਪੋਜੀਸ਼ਨ ਹੈ ਜੀ ਬੌਬੀ ਈਸੂ, ਸੰਗਾ ਬਰਾੜ ਦਾ ਕੁੱਤਾ ਬੁਸ਼, ਚਿੱਟਾ ਡੱਬਾ ਜੀ। ਆਵੇ ਜੀ, ਆਵੇ, ਚੌਥੀ ਪੋਜੀਸ਼ਨ ਵਾਲੇ।
ਪਿੱਛੇ ਹੋ ਜੀ ਮਾੜਾ ਜਿਹਾ।
ਮੈਨੂੰ ਫਿਰ ਇੱਧਰ ਨੂੰ ਮਗਰ ਨੂੰ। ਗੋਵਿੰਦ, ਇੱਧਰ ਫੋਟੋ ਫਿਰ ਤੱਕ ਹੋਣੀ ਚਾਹੀਦੀ। ਬਾਈ, ਮਾੜਾ ਨਾਲ ਨੂੰ ਹੋ ਜਾ।
ਭਾਈ ਜੀ, ਆਓ ਜੀ, ਤੀਜੀ ਪੋਜੀਸ਼ਨ ਵਾਲੇ ਜੀ। ਧਰਤੀ ਰਾਮਪੁਰ ਦੀ ਕੁੱਤੀ ਥਾਪੀ ਜੀ, ਦੂਜੀ ਪੋਜੀਸ਼ਨ ਜੀ, ਦੂਜਾ ਨਾਮ ਜੀ। ਡਾਕਟਰ ਕੁਲਵਿੰਦਰ ਤਖਾਰ ਦਾ ਧਰਤੀ ਰਾਮਪੁਰਾ ਦੀ ਕੁੱਤੀ ਥਾਪੀ ਜੀ। ਭਾਈ ਆਹ ਕੱਪ ਫੜਾਓ ਜੀ, ਕੱਪ। ਆਹ ਕੱਪ ਕਿੱਥੇ ਲਾਡੀ ਓਏ?
ਭਾਈ, ਮੂਹਰਲੇ ਬੰਦੇ ਥੱਲੇ ਬਹਿ ਜਾਓ।
ਆਹ ਦੂਜਾ ਕੱਪ ਲਓ ਜੀ।
ਭਾਈ, ਇੱਧਰ ਨੂੰ, ਸਾਰੇ ਇੱਧਰ ਨੂੰ।
ਆ ਤੀਜਾ ਕੱਪ ਇੱਧਰ ਆ ਜਾਓ ਬਾਈ। ਇੱਧਰ ਪਿੱਛੇ ਹੋ ਕੇ ਖੜ ਬਾਈ।
ਵੀਰੇ, ਮੂਹਰਲੇ ਬੰਦੇ ਥੱਲੇ ਬਹਿ ਜਾਓ ਤੁਸੀਂ ਦੋ ਜਣੇ। ਆਹ ਦੋ ਜਣੇ ਥੱਲੇ ਬਹਿ ਜਾਓ। ਵੀਰੇ, ਇੱਧਰ ਨੂੰ, ਇੱਧਰ ਆ ਫੋਟੋ, ਇੱਧਰ।
ਨਹੀਂ, ਨਹੀਂ,
ਬਾਈ, ਹੋਰ ਨਹੀਂ ਵਿੱਚ।
ਆ ਗਿਆ ਚੰਨੀ, ਇੱਕ ਮਿੰਟ। ਉਹ ਗੋਵਿੰਦਾ ਕਿੱਥੇ ਆ? ਗੋਵਿੰਦਾ ਆ ਜਾ ਵੀਰੇ।
ਨਾਲ ਹੀ ਧੰਨਵਾਦ ਕਰਦੇ ਹਾਂ ਜੀ ਬਾਈ, ਖੜ ਜਾਓ ਸਾਰੇ। ਤੇ ਸਾਰੇ ਵੀ ਸਟਾਰੀ ਵੀਰਾਂ ਦਾ, ਟਰੈਕ ਵਾਲੇ ਵੀਰਾਂ ਦਾ, ਸਾਊਂਡ ਵਾਲੇ ਵੀਰ ਦਾ ਜੀ, ਬੰਨੀ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਜਾਨਵਰ ਮੇਲਾ ਰਾਜੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰਪੰਚ ਦਰਸ਼ਪ੍ਰੀਤ ਸਿੰਘ ਵੀ ਕਰ ਰਹੇ ਆ।
ਦੇਖੀਂ ਬਾਈ ਜੀ, ਪ੍ਰੋਬਲਮ ਆ ਗਈ।
ਇਹ ਤਾਂ ਵੀਡੀਓ ਬਣਦੀ ਹੈ। ਓਕੇ। ਹੋ ਗਈ।
ਅੱਛਾ ਬਾਈ ਜੀ, ਆਪਾਂ ਪਹੁੰਚ ਗਏ ਹਾਂ ਘਰੇ ਤੇ ਹੁਣ ਕਰਦੇ ਹਾਂ ਬਲੌਗ ਸਮਾਪਤ ਤੇ ਕੱਲ੍ਹ ਨੂੰ ਦਿਖਾਵਾਂਗੇ ਨਵੀਂ ਵੀਡੀਓ 'ਚ ਤੇ ਦਿਖਾਵਾਂਗੇ ਮੇਲਾ ਤੁਹਾਨੂੰ ਕਿੱਦਾਂ ਦਾ। ਠੀਕ ਆ, ਜੁੜੇ ਰਹੋ ਆਪਣੇ ਚੈਨਲ ਤੇ ਬਲਵੀਰ ਗਿੱਲ ਢੁੱਡੀਕੇ। ਮਿਲਦੇ ਹਾਂ ਨਵੀਂ ਵੀਡੀਓ 'ਚ ਕੱਲ੍ਹ ਸਵੇਰ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।